ਆਹੋ ਮਾਸੀ ਜੀ, ਹੁਣ ਦੀਦੀ ਨੇ ਖੀਰ ਬਣਾਈ ਆ। ਮੈਂ ਕਿਹਾ ਮੇਰਾ ਏਡਾ ਵੱਡਾ ਢਿੱਡ ਥੋੜੀ ਆ ਕਿ ਤੁਸੀਂ ਦੋ ਤਰੇ ਦੀ ਪਹਿਲਾਂ ਰੋਟੀ ਖਵਾਤੀ, ਹੁਣ ਖੀਰ ਖਵਾਤੀ। ਕਦੀ ਕੋਈ ਨਾ ਕੋਈ ਚੀਜ਼ ਬਣਾਈ ਜਾਂਦੇ ਕਿ ਹਾਂ ਸਿਮਰਨ ਤੂੰ ਬਸ ਖਾਈ ਜਾ। ਮੈਂ ਕਿਹਾ ਕੰਮ ਮੈਨੂੰ ਤੁਸੀਂ ਕੋਈ ਕਰਨ ਨਹੀਂ ਦਿੰਦੇ, ਖਾ ਖਾ ਕੇ ਆਪਣਾ ਢਿੱਡ ਭਰਾਉਣਾ ਵਾ, ਇਸ ਤੋਂ ਚੰਗਾ ਤੁਸੀਂ ਰਹਿਣ ਹੀ ਦਿਓ।
ਆ ਵੇਖ ਲਓ ਮੰਮੀ, ਹਾਲ ਵੇਖ ਲਓ ਇਹਦਾ।
ਲੈ।
ਆਂਦੀ ਆ ਵੀ ਮੈਨੂੰ ਖਵਾ ਖਵਾ ਕੇ ਤੇ ਮੇਰਾ ਢਿੱਡ ਭਰੀ ਜਾਂਦੇ ਜੀ। ਜੇ ਇਹਨੂੰ ਨਾ ਖਵਾਈਏ ਤੇ ਫਿਰ ਇਹਨੇ ਕਹਿਣਾ ਭੈਣ ਦੇ ਘਰ ਕੁਝ ਮਿਲਿਆ ਨਹੀਂ ਆ।
ਸ਼ੰਮੀ ਪੁੱਤ, ਓਦਾਂ ਕਿਹੜਾ ਇਹ ਸਾਡੇ ਘਰ ਆਉਂਦੀ ਸੀ? ਚੱਲ ਬਹਾਨੇ ਨਾਲ ਸਾਡੇ ਘਰ ਆਈ ਤੇ ਸਹੀ, ਹੁਣ ਰਹੂਗੀ ਤੇ ਸਹੀ।
ਚਲੋ ਮੰਮੀ, ਟਾਈਮ ਟਾਈਮ ਦੀ ਗੱਲ ਆ। ਬਸ ਮੈਂ ਤੇ ਇਹੋ ਕਹਿੰਨੀ ਆ ਕਿ ਚੱਲ ਜੇ ਰਹਿਣ ਆਈ ਆ ਨਾ ਤੇ ਖੁਸ਼ ਰਹਿ। ਬਾਕੀ ਮੰਮੀ ਫਿਕਰ ਕਰਦੀ ਆਪਣੇ ਘਰ ਦਾ, ਆਪੇ ਸਭ ਕੁਝ ਸਹੀ ਹੋ ਜਾਏਗਾ ਹੌਲੀ ਹੌਲੀ।
ਫਿਕਰ ਤੇ
ਕਹਿੰਦੇ ਆ ਨਾ, ਬੰਦਾ ਜਦੋਂ ਨਾ ਘਰ ਹੋਵੇ ਨਾ, ਉਦੋਂ ਹੀ ਉਹਦੀ ਕਦਰ ਹੁੰਦੀ ਆ। ਆਪੇ ਸੇਵਕ ਨੂੰ ਅਹਿਸਾਸ ਹੋਊਗਾ ਕਿ ਮੈਨੂੰ ਛੱਡ ਕੇ ਚੱਲ ਗਈ ਆ।
ਚਲੋ ਦੀਦੀ, ਮੈਂ ਤੇ ਕਹਿੰਦੀ ਪਰਮਾਤਮਾ ਛੇਤੀ ਉਹਨੂੰ ਇਹ ਚੀਜ਼ ਦਾ ਅਹਿਸਾਸ ਕਰਾ ਹੀ ਦੇਵੇ।
ਪੁੱਤ, ਰੱਜ ਕੇ ਖਾ, ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ।
ਹਾਂਜੀ ਮਾਸੜ ਜੀ, ਕੋਈ ਨਾ। ਇੰਨੇ ਜਾਣੇ ਤੁਸੀਂ ਹੈਗੇ ਜੇ ਜੋ ਮੇਰਾ ਖਿਆਲ ਰੱਖਣ ਲਈ। ਮੈਨੂੰ ਨਾ ਤੁਸੀਂ ਭੁੱਖੀ ਰਹਿਣ ਦੇਣਾ, ਨਾ ਮੇਰੇ ਦਿਮਾਗ 'ਚ ਕੋਈ ਟੈਨਸ਼ਨ ਹੋਣ ਦੇ। ਮਾਸੀ ਜੀ ਦਾ ਫੋਨ।
ਮਾਸੀ ਜੀ ਦਾ ਫੋਨ?
ਹਾਂਜੀ।
ਚੁੱਕ ਹਾਂ ਭਲਾ, ਕੀ ਕਹਿੰਦੇ ਆ?
ਹੈਲੋ, ਹਾਂਜੀ ਮਾਸੀ ਜੀ। ਹਾਂਜੀ, ਮੈਂ ਠੀਕ ਆ। ਕੀ? ਸੇਵਕ? ਹੋਇਆ ਕੀ ਸੀ?
ਕੀ ਹੋਇਆ?
ਤੁਸੀਂ ਆਪ ਕਿੱਥੇ ਜੇ? ਲੈ ਮਾਸੀ ਜੀ, ਏਦਾਂ ਥੋੜੀ ਗੱਲ ਹੁੰਦੀ ਆ। ਉਧਰ ਤੁਸੀਂ ਮੇਰੇ ਲਈ, ਉਧਰ ਹੀ ਇੰਨਾ ਲੜਦੇ ਜੇ ਮੇਰੇ ਨਾਲ, ਅੱਜ ਔਖੇ ਵੇਲੇ ਤੁਹਾਨੂੰ ਛੱਡ ਕੇ ਚੱਲੇ ਜੇ। ਪਰ ਹੋਇਆ ਕੀ, ਗੱਲ ਦਾ ਪਤਾ ਤਾਂ ਲੱਗੇ। ਤੁਸੀਂ ਆਪ ਚੱਲੇ ਕਿੱਥੇ ਜੇ? ਪਰ ਮਾਸੀ ਜੀ, ਜੇ ਉਹਦਾ ਕਿਸੇ ਗੱਲ 'ਚ ਕੋਈ ਰੌਲਾ ਨਹੀਂ ਹੈਗਾ ਤੇ ਫਿਰ ਉਹਨੂੰ ਕਿੱਦਾਂ ਲੈ ਗਏ?
ਕੀ ਹੋਇਆ ਸਿਮਰਤ? ਮੇਰੇ ਨਾਲ ਗੱਲ ਕਰਾ।
ਇੱਕ ਮਿੰਟ ਜੀ। ਤੇ ਹੁਣ ਉਹ ਆਪ ਕਿੱਥੇ ਆ? ਜੇਲ੍ਹ? ਪਰ ਤੁਸੀਂ ਤੇ ਕਹਿੰਦੇ ਸੀ ਤੁਸੀਂ ਤੇ ਉਹਦੀ ਬੜੀ ਵਧੀਆ ਪਰਵਰਿਸ਼ ਕੀਤੀ ਆ, ਉਹ ਤੇ ਕਿਸੇ ਮਾੜੇ ਬੰਦੇ ਨਾਲ ਬਹਿੰਦਾ ਨਹੀਂ ਆ, ਤੇ ਉਹਨੂੰ ਕਿੱਦਾਂ ਕੋਈ ਲੈ ਗਿਆ? ਮਾਸੀ ਜੀ, ਮੇਰੀ ਗੱਲ ਸੁਣੋ, ਬਿਨਾਂ ਵਜ੍ਹਾ ਨਾ ਕੋਈ ਕਿਸੇ ਨੂੰ ਏਦਾਂ ਗੱਲ ਨਹੀਂ ਕਰਦਾ ਤੇ ਨਾ ਹੀ ਕੋਈ ਲੈ ਜਾਂਦਾ। ਜੇ ਕੋਈ ਗੱਲ ਹੋਈ ਹੋਊਗੀ ਤਾਂ ਹੀ ਤੁਹਾਨੂੰ ਲੈ ਕੇ ਗਏ ਆ। ਤੇ ਤੁਸੀਂ ਆਪ ਕਿੱਥੇ ਚੱਲੇ ਜੇ? ਓ ਅੱਛਾ, ਹੁਣ ਤੁਹਾਨੂੰ ਮਾਸੜ ਜੀ ਦਾ ਚੇਤਾ ਆ ਗਿਆ। ਪਹਿਲਾਂ ਕਿੱਥੇ ਸੀ? ਹੁਣ ਜਦੋਂ ਉਹਨੂੰ ਤੁਹਾਡੇ ਸਾਥ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਤੁਸੀਂ ਛੱਡ ਕੇ ਚੱਲੇ ਜੇ। ਅੱਛਾ।
ਮਾਸੀਆਂ
<laughs> ਠੀਕ ਆ।
ਸਿਮਰਤ, ਕੀ ਹੋਇਆ? ਬੋਲ ਸਿਮਰਤ, ਕੀ ਹੋਇਆ?
ਕੀ ਹੋਇਆ ਪੁੱਤ?
ਦੀਦੀ।
ਕੀ ਹੋਇਆ?
ਸੇਵਕ ਨੂੰ ਨਾ ਪੁਲਿਸ ਫੜ ਕੇ ਲੈ ਗਈ ਆ।
ਪੁਲਿਸ?
ਹਾਂਜੀ।
ਕਿਹੜੀ ਗੱਲੋਂ?
ਪਤਾ ਨਹੀਂ, ਮਾਸੀ ਜੀ ਕਹਿੰਦੇ ਅਸੀਂ ਉਹਦਾ ਝੂਠਾ ਨਾਮ ਲਾ ਦਿੱਤਾ ਕਿਸੇ ਨੇ ਤੇ ਉਹਨੂੰ ਪੁਲਿਸ ਲੈ ਗਈ ਆ।
ਹੈ?
ਹਾਂਜੀ, ਪਰ ਉਹਨੂੰ ਕਿੱਦਾਂ ਲੈ ਕੇ ਜਾ ਸਕਦੇ? ਪਰ ਉਹ ਤੇ ਕਹਿੰਦੇ ਕਿ ਇਹਦਾ ਮਾੜੇ ਬੰਦੇ ਨਾਲ ਬਹਿੰਦਾ ਖਲੋਂਦਾ ਵੀ ਨਹੀਂ, ਉਹ ਕਿਹਨੂੰ ਕਿਉਂ ਲੈ ਗਏ ਆ? ਤੇ ਮਾਸੀ ਜੀ ਵੀ ਚੱਲੇ, ਕਹਿੰਦੇ ਤੇਰੇ ਮਾਸੜ ਠੀਕ ਨਹੀਂ ਰਿਹਾ ਤੇ ਪਤਾ ਨਹੀਂ ਕੀ ਗੱਲ ਆ, ਤੇ ਉਹਨੂੰ ਛੱਡ ਕੇ ਵੀ ਚੱਲ ਚੱਲੇ ਆ। ਤੇ ਮੈਨੂੰ ਕਹਿੰਦੀ, ਸਿਮਰਤ, ਤੂੰ ਆਪ ਸਭ ਕੁਝ ਵੇਖ ਲਈ।
ਇਹੋ ਤੇ ਫਰਕ ਆ ਮਾਂ ਤੇ ਮਾਸੀਆਂ 'ਚ।
ਹਾਏ ਰੱਬਾ।
ਪਰ ਮਾਸੀ ਜੀ, ਹੁਣ ਆਪਾਂ ਕੀ ਕਰਨਾ ਵਾ? ਸੇਵਕ ਨੂੰ ਬਾਹਰ ਲਿਆਉਣਾ ਵਾ ਆਪਾਂ।
ਗਗਨ, ਗਗਨ, ਗੱਲ ਸੁਣੋ।
ਦੀਦੀ, ਕੁਛ ਸੋਚੋ ਭਾਜੀ। ਦੀਦੀ।
ਗਗਨ।
ਜੀ, ਜੀਜਾ ਜੀ, ਸੇਵਕ ਨੂੰ ਪੁਲਿਸ ਫੜ ਕੇ ਲੈ ਗਈ ਆ। ਉਹ ਕੁਝ ਕਰੋ ਉਹਦੇ ਲਈ। ਉਹ ਮਾਸੀ ਜੀ ਵੀ ਚਲ ਗਏ ਉੱਥੋਂ।
ਕੋਈ ਨੀ ਪੁੱਤ, ਕੋਈ ਨੀ, ਹੌਸਲਾ ਕਰ ਤੂੰ, ਹੌਸਲਾ ਕਰ।
ਪਹਿਲਾਂ ਪਹਿਲਾਂ ਸਿਮਰਤ ਚੁੱਪ ਹੋ, ਚੁੱਪ ਹੋ, ਪਹਿਲਾਂ
ਕੋਈ ਨੀ, ਕੋਈ
ਮੈਨੂੰ ਸਮਝ
ਚੁੱਪ ਹੋ, ਚੁੱਪ ਹੋ।
ਨੀ ਪੁੱਤ,
ਦੀਦੀ, ਕੁਝ ਕਰੋ ਦੀਦੀ, ਉਹਨੂੰ ਲੈ ਕੇ ਪੁਲਿਸ ਫੜ ਕੇ ਲੈ ਗਈ।
ਗਗਨ, ਚੁੱਪ ਕਰ, ਮੈਂ ਦੱਸਦੀ।
ਮੈਂ ਕੀ ਕਰੂੰਗੀ?
ਪਹਿਲਾਂ ਚੁੱਪ ਹੋ,
ਕੋਈ ਨੀ ਪੁੱਤ, ਕੋਈ
ਉਹਨੂੰ
ਪਹਿਲਾਂ ਚੁੱਪ ਹੋ,
ਨੀ, ਕੋਈ ਨੀ।
ਕੁਝ ਬਚਾ ਉਹਨੂੰ ਕੁਝ ਕਰੋ।
ਚੁੱਪ ਚੁੱਪ ਚੁੱਪ।
ਮੇਰੀ ਗੱਲ ਸੁਣੋ ਜੀ, ਚੁੱਪ ਕਰੋ। ਮੇਰੀ ਗੱਲ ਸੁਣੋ, ਮਾਸੀ ਦਾ ਫੋਨ ਆਇਆ ਵਾ ਕਿ ਸੇਵਕ ਨੂੰ ਪੁਲਿਸ ਫੜ ਕੇ ਲੈ ਗਈ ਆ।
ਹਾਂ।
ਕਿਸੇ ਮੁੰਡੇ ਨੇ ਉਹਦੇ ਤੇ ਕੋਈ ਕੇਸ ਪਾਤਾ ਆ ਨਸ਼ੇ ਦਾ, ਕਿ ਸੇਵਕ 2 ਨੰਬਰ ਦਾ ਕੰਮ ਕਰਦਾ ਹੈ ਤੇ ਸੇਵਕ ਨੂੰ ਪੁਲਿਸ ਨੇ ਫੜ ਕੇ ਜੇਲ੍ਹ 'ਚ ਸੁੱਟਤਾ ਵਾ। ਤੇ ਮਾਸੀ ਕਿੱਥੇ ਚੱਲੀ ਆ?
ਮਾਸੀ ਬਾਹਰ ਚੱਲ ਚਲੀ ਕਹਿੰਦੀ।
ਬਹਿ ਬਹਿ ਬਹਿ, ਚੁੱਪ ਹੋ ਸਿਮਰਤ, ਬਹਿ ਕੇ ਗੱਲ ਕਰੋ।
ਨਾ, ਬਹਿ ਕੇ ਗੱਲ ਕਰੋ, ਕੋਈ ਨੀ, ਬਹਿ
ਪਹਿਲਾਂ ਮੈਨੂੰ ਸਾਰੀ ਗੱਲ ਦੱਸੋ, ਸਮਝਾਓ ਪਹਿਲਾਂ ਮੈਨੂੰ ਗੱਲ।
ਬੋਲ, ਦੱਸ।
ਮਾਸੀ ਜੀ ਦਾ ਫੋਨ
ਸ਼ੰਮੀ, ਬਹਿ ਜਾ, ਬਹਿ ਜਾ ਇੱਥੇ, ਬਹਿ ਜਾ ਸਿਮਰਤ, ਸਿਮਰਤ ਬਹਿ ਜਾ।
ਪੂਰਾ ਹੋ ਜਾ।
ਮਾਸੀ ਜੀ ਦਾ ਫੋਨ ਆਹੀ, ਕਹਿੰਦੇ ਆ ਕਿ ਸੇਵਕ ਨੂੰ ਪੁਲਿਸ ਫੜ ਕੇ ਲੈ ਗਈ ਆ। ਤੇ ਜੇ ਮੈਂ ਕਿਹਾ ਕਿ ਉਹਨੂੰ ਕਿਉਂ ਲੈ ਕੇ ਗਏ, ਕੀ ਗੱਲ ਹੋਈ, ਕਹਿੰਦੇ ਕਿ ਇਹ ਨਾ ਉਹ ਕਿਸੇ ਨਾਲ ਬੈਠਾ ਖਲੋਤਾ ਸੀ ਕਿ ਜਾਂ ਕੋਈ ਏਦਾਂ ਕਿਸੇ ਨੇ ਨਾਮ ਲਾ ਦਿੱਤਾ ਉੱਤੇ। ਤੇ ਆਪ ਮਾਸੀ ਜੀ ਵੀ ਉਹਨੂੰ ਛੱਡ ਕੇ ਚੱਲ ਚੱਲੇ ਆ। ਉਹਦੇ ਲਾਗੇ ਕੋਈ ਨਹੀਂ ਹੋਣਾ ਦੀਦੀ, ਮਾਸੀ ਜੀ ਤੇ ਬਸ ਹੈਗੇ ਸੀ।
ਉਹਨੂੰ ਪਤਾ ਮਾਸੀ ਨੂੰ ਫੜੇ ਥਾਣੇ ਲੈ ਗਏ?
ਏਦਾਂ ਨੀ ਮੈਨੂੰ ਉਹਨਾਂ ਨੇ ਦੱਸਿਆ, ਬਸ ਕਹਿੰਦੇ ਮੈਂ ਇੱਥੋਂ ਚੱਲੀ ਆ, ਅਜੇ ਤੇਰਾ ਮਾਸੜ ਠੀਕ ਨਹੀਂ ਹੈਗਾ, ਮੈਂ ਉਹਦੇ ਨਾਲ ਉਹਨਾਂ ਕੋਲ ਚੱਲੀ ਆ।
ਗਗਨ, ਕੁਛ ਕਰੋ, ਸਾਨੂੰ ਕੁਛ ਕਰਨਾ ਚਾਹੀਦਾ ਆ।
ਹੁਣ
ਕੋਈ ਗੱਲ ਨਹੀਂ, ਮੈਂ ਫੋਨ ਲਾਉਣਾ, ਮੈਨੂੰ ਪਤਾ ਤਾਂ ਲੱਗੇ ਲੈ ਕੇ ਕਿਹੜੇ ਥਾਣੇ ਗਏ ਆ।
ਤੁਹਾਨੂੰ ਪਤਾ।
ਮੈਂ ਪੁੱਛ ਲੈਣਾ ਹੁਣੇ, ਫੋਨ ਲਾ ਪੁੱਛ ਉਹਨਾਂ ਨੂੰ ਕਹ ਕਿਹੜੇ ਥਾਣੇ ਲੈ ਗਏ, ਕਿੱਥੋਂ ਆਈ, ਕਿਹੜੇ ਥਾਣੇ ਪੁਲਿਸ ਆਈ।
ਮੈਂ ਪੁੱਛਾਂ ਉਹਨਾਂ ਨੂੰ ਫੋਨ ਕਰਕੇ।
ਹੁਣ ਮੇਰੀ ਗੱਲ ਕਰਾ।
ਪੁੱਤ, ਕੁੜੀ ਆਈ ਸਾਡੇ ਵੱਲ, ਤੂੰ ਹੁਣ ਖਿਆਲ ਰੱਖ ਕੀ ਆਂਦੀ ਆ, ਇਹਦੀ ਗੱਲ ਪੂਰੀ ਤਰ੍ਹਾਂ ਸੁਣ।
ਕੋਈ ਨੀ ਡੈਡੀ, ਉਹ ਮਾਸੀ ਨਾਲ ਗੱਲ ਕਰਾਉਂਦੀ, ਮੈਂ ਪੁੱਛਦਾ ਕਿਹੜੇ ਥਾਣੇ ਲੈ ਕੇ ਗਏ ਆ।
ਉਹਨਾਂ ਦਾ ਫੋਨ ਨਹੀਂ। ਹੈਲੋ, ਹਾਂਜੀ, ਆਪ ਭਾਜੀ ਨਾਲ ਗੱਲ ਕਰਿਓ, ਗੱਲ ਕਰੋ।
ਹੈਲੋ ਮਾਸੀ, ਕਿਹੜੇ ਥਾਣੇ ਲੈ ਗਏ ਸੇਵਕ ਨੂੰ? ਕਿਹੜੇ ਥਾਣੇ ਆਈ ਪੁਲਿਸ? ਅੱਛਾ,
ਕੋਈ ਨੀ, ਹੌਸਲਾ ਕਰ ਤੂੰ।
ਤੁਹਾਨੂੰ ਦੱਸਿਆ ਨਹੀਂ ਕੁਝ ਉਹਨਾਂ ਨੇ, ਮਤਲਬ ਕਿਹੜੇ ਥਾਣੇ ਆਏ ਆ? ਅੱਛਾ ਅੱਛਾ, ਚਲੋ ਠੀਕ ਨੇ, ਮੈਂ ਨਾ ਪੁੱਛਦਾ ਵਾਂ।
ਕਿੱਥੇ ਕਿੱਥੇ ਦੱਸਿਆ ਉਹਨਾਂ ਨੇ? ਕਦੋਂ ਜਾਣਾ ਆਪਾਂ?
ਤੇ ਉਹ ਮੇਰੇ ਦਫ਼ਤਰ ਲੱਗੇ ਚੌਂਕੀ ਆ, ਮੈਂ ਪੁੱਛ ਲੈਣਾ ਵਾਂ ਕੀ ਗੱਲ ਹੋਈ, ਕਾਹਤੋਂ ਲੈ ਗਏ।
ਮੇਰੀ ਗੱਲ ਸੁਣੋ ਗਗਨ, ਕੱਲੀ ਮਾਸੀ ਮਾਸੀ ਹੈਗੀ ਆ ਸੇਵਕ ਦੀ, ਤੇ ਉਹ ਵੀ ਕਹਿੰਦੇ ਬੋਰੀ ਬਿਸਤਰਾ ਪੈਕ ਕੀਤਾ ਹੈ ਤੇ ਬਾਹਰ ਚੱਲ ਚੱਲੇ ਆ। ਸਹੀ ਕਹਿੰਦੇ ਆ ਮੰਮੀ ਜੀ, ਮਾਵਾਂ ਤੋਂ ਬਿਨਾ ਕੋਈ ਨਹੀਂ ਪੁੱਛਦਾ, ਨਾ ਸੇਵਕ ਦੇ ਮਾਪਿਓ ਹੈਗੇ ਆ, ਨਾ ਕੋਈ ਭੈਣ ਭਰਾ, ਸਿਰਫ ਆਪਾਂ ਹੀ ਆਪਾਂ ਹੈਗੇ ਆ।
ਨਾ
ਜੇ ਅਸੀਂ ਵੀ ਇਹਨਾਂ ਦਾ ਸਾਥ ਨਹੀਂ ਦੇਵਾਂਗੇ ਅੱਜ ਤੇ ਕੌਣ ਦੇਵੇਗਾ?
ਦੀਦੀ।
ਸਾਨੂੰ ਕੁਝ ਕਰਨਾ ਹੀ ਪੈਣਾ ਹੈ।
ਯਾਰ ਸਿਮਰਤ ਮੇਰੀ ਗੱਲ ਸੁਣੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਹੁਣੇ ਫੋਨ ਲਾ ਕੇ ਪੁੱਛ ਲੈਣਾ ਵਾਂ ਕੀ ਗੱਲ ਕੀ ਹੋਈ ਆ। ਜਨਾਨੀਆਂ ਨਾ ਬੜੀਆਂ ਕਾਹਲੀਆਂ ਪੈ ਜਾਂਦੀਆਂ ਨੇ, ਸ਼ਾਂਤ ਹੋ ਕੇ 2 ਮਿੰਟ ਗੱਲ ਕਰੀਦੀ ਹੁੰਦੀ ਆ, ਇੰਨੇ ਨਹੀਂ ਕਾਹਲੇ ਪਈਦਾ ਹੁੰਦਾ। ਤੁਸੀਂ ਵੀ ਟੈਨਸ਼ਨ ਲੈਣ ਦੇ ਨਾਲ ਸਾਰਿਆਂ ਨੂੰ ਕੋਲੋਂ ਤੇ ਪਤਾ ਨਹੀਂ ਕੀ ਹੋ ਗਿਆ, ਤੁਸੀਂ ਰੋਣ ਡੈ ਪੈਂਦੇ ਉਸੇ ਵੇਲੇ। ਮੈਂ ਹੈਗਾ ਨਾ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਕੋਈ, ਮੈਂ ਹੈਗਾ।
ਗਗਨ ਮੇਰੀ ਗੱਲ ਸੁਣੋ, ਉਹਦਾ ਘਰ ਵਾਲਾ ਵਾ, ਉਹਦਾ ਘਰ ਆ, ਟੈਨਸ਼ਨ ਤੇ ਉਹਨੂੰ ਹੋਊਗੀ ਨਾ।
ਉਹ ਟੈਨਸ਼ਨ ਤੇ ਚਲੋ ਮੰਨਦਾ ਮੈਂ ਹੋਊਗੀ, ਪਰ 2 ਮਿੰਟ ਸ਼ਾਂਤ ਹੋ ਕੇ ਬੰਦਾ ਗੱਲ ਤੇ ਕਰਦਾ ਨਾ ਪਰਿਵਾਰ ਨਾਲ, ਕੀ ਗੱਲ ਹੋਈ ਆ। ਫੇਰ ਤੂੰ ਮੇਰੀਆਂ ਭੈਣਾਂ ਵਰਗੀ ਆ, ਠੀਕ ਆ, ਤੇਰਾ ਉਹ ਘਰ ਵਾਲਾ ਵਾ, ਠੀਕ ਆ, ਚੱਲ ਮੇਰੇ ਨਾਲ ਜੋ ਮਰਜ਼ੀ ਕੀਤਾ ਉਹ ਮੈਂ ਭੁਲਾ ਕੇ ਮੈਂ ਸਭ ਕੁਝ ਕਰੂੰਗਾ, ਤੇਰਾ ਸਾਥ ਦਊਂਗਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜੋ ਵੀ ਗੱਲ ਹੋਈ ਹੋਗੀ ਨਾ, ਮੈਂ ਸਾਰੀ ਗੱਲ ਦਾ ਨਿਪਟਾਰਾ ਕਰੂੰਗਾ ਤੇ ਨਾਲੇ ਮੈਂ ਹੱਲ ਕੱਢੂੰਗਾ ਕਿ ਕੀ ਹੋਇਆ ਵਾ। ਸ਼ੰਮੀ ਇਹਨੂੰ ਪਾਣੀ ਪਿਆ। ਭਲਾ ਕੀ ਗੱਲ ਆ, ਇਹ ਗੱਲ ਦਾ ਮੈਂ ਪੂਰਾ ਹੱਲ ਕੱਢੂੰਗਾ। ਇਹ ਗੱਲ ਮੈਂ ਜਾਊਂਗਾ, ਮੈਂ ਜਾਣਾ ਵਾ ਹੁਣੇ, ਮੈਂ ਗੱਲ ਪੁੱਛ ਕੇ ਆਉਣਾ ਕੀ ਗੱਲ ਹੋਈ ਆ ਕੀ ਨਹੀਂ ਹੋਇਆ। ਇਹ ਚੱਕਰ 'ਚ ਭਲਾ ਕੀ ਗੱਲ ਹੁੰਦੀ ਆ, ਜੇ ਤਾਂ ਬੰਦਾ ਸਿੱਧਾ ਚੱਲ ਜੇ ਨਾ, ਨਾਲ ਉਹ ਵੀ ਫਸ ਜਾਂਦਾ। ਮੇਰੇ ਨਾਲ ਉਹਨੇ ਕੀ ਕੀਤਾ, ਮੈਂ ਸਭ ਕੁਝ ਭੁਲਾ ਕੇ ਫਿਰ ਵੀ ਉਹਦਾ ਸਾਥ ਦਊਂਗਾ ਤੇ ਤੇਰਾ ਸਾਥ ਦਊਂਗਾ। ਮੈਨੂੰ ਇਹ ਨਹੀਂ ਹੈਗਾ ਮੇਰੇ ਨਾਲ ਉਹਨੇ ਕੀ ਕੀਤਾ, ਮੈਨੂੰ ਪੈਰਾਂ 'ਚ ਪਾ ਕੇ ਮਾਫੀ ਮੰਗਾਉਣਾ ਚਾਹੁੰਦਾ ਸੀ। ਮੈਨੂੰ ਇਹ ਆ ਕਿ ਤੇਰਾ ਘਰ ਵਾਲਾ ਉਹ, ਤੇਰਾ ਰਿਸ਼ਤਾ ਨਾ ਖਰਾਬ ਹੋਵੇ, ਤੂੰ ਸਾਰੀ ਜ਼ਿੰਦਗੀ ਨਾ ਰੋਵੇਂ, ਠੋਕਰਾਂ ਨਾ ਖਾਵੇਂ। ਪਰ ਕੋਈ ਨਹੀਂ, ਤੂੰ ਮੇਰੀਆਂ ਨਿੱਕੀਆਂ ਭੈਣਾਂ ਵਰਗੀ ਆ, ਰੋ ਨਾ ਰੋ ਨਾ, ਤੂੰ ਮੇਰੀਆਂ ਨਿੱਕੀਆਂ ਭੈਣਾਂ ਵਰਗੀ ਆ, ਮੈਂ ਜ਼ਰੂਰ ਤੇਰਾ ਸਾਥ ਦਊਂਗਾ, ਮੈਂ ਇਹ ਗੱਲ ਦਾ ਪੂਰਾ ਹੱਲ ਕੱਢੂੰਗਾ, ਟੈਨਸ਼ਨ ਨਹੀਂ ਲੈਣੀ,
ਤੂੰ ਪੁੱਤ ਰੋ ਨਾ, ਜੇ ਤੈਨੂੰ ਘਰ ਲਿਆਂਦਾ ਨਾ ਤੇਰੀ ਭੈਣ ਨੇ ਤੇ ਕੋਈ ਗੱਲ ਨਹੀਂ, ਅੱਗੇ ਲੱਗ ਕੇ।
ਕੋਈ ਗੱਲ ਨਹੀਂ, ਤੈਨੂੰ ਰੋਣ ਨਹੀਂ ਦਿੰਦੇ, ਖੁਸ਼ ਰੱਖਾਂਗੇ ਪੂਰਾ ਖੁਸ਼ ਰੱਖਾਂਗੇ।
ਸਿਮਰਤ, ਅਸੀਂ ਸਾਰੇ ਤੇਰੇ ਨਾਲ ਆ, ਕਿਉਂ ਟੈਨਸ਼ਨ ਲੈਣੀ ਆ ਤੂੰ? ਗਗਨ, ਤੁਸੀਂ ਪਾਪਾ ਨੂੰ ਲੈ ਕੇ ਇੱਕ ਵਾਰੀ ਜਾਓ।
ਨਹੀਂ ਨਹੀਂ, ਮੈਂ ਇਕੱਲਾ ਜਾਂਦਾ ਵਾਂ।
ਨਹੀਂ,
ਇਹ ਡੈਡੀ ਇਹ ਕੰਮ 'ਚ ਨਹੀਂ, ਇਹ ਕੰਮ 'ਚ ਬੰਦਾ
ਮੈਂ ਵੀ ਚੱਲਦਾ ਤੇਰੇ ਨਾਲ। ਹਾਂ, ਕੁੜੀ ਸਾਡੀ ਆ ਤੇ ਉਹ ਟੈਨਸ਼ਨ 'ਚ ਪਈ ਆ, ਇਹਦਾ ਜ਼ਰੂਰ ਫਿਕਰ ਕਰਨਾ ਕੀ ਹੋਇਆ ਕੀ ਆ।
ਉਹ ਤੁਹਾਨੂੰ ਨਹੀਂ ਇਹ ਗੱਲ ਦਾ ਪਤਾ, ਹੁਣ ਮੈਂ ਤੁਹਾਨੂੰ ਪਤਾ ਵਾ ਕਿ ਉਹ ਤੁਹਾਨੂੰ ਡੈਡੀ ਇਹ ਗੱਲ ਦਾ ਨਹੀਂ ਪਤਾ, ਹੁਣ ਮੈਂ ਬਾਹਰ ਅੰਦਰ ਜਾਂਦਾ, ਮੈਨੂੰ ਪਤਾ ਵਾ, ਆਪਾਂ ਨੂੰ ਤਾਂ ਪਤਾ ਹੀ ਨਹੀਂ ਕੁਝ ਕੀ ਗੱਲ ਬਣੀ ਆ ਕੀ ਨਹੀਂ ਹੋਈ।
ਤੇ ਮੈਂ ਚੱਲਦਾ ਨਾਲ ਤੇਰੇ।
ਮਾਸੀ ਨੇ ਤਾਂ ਦੋ ਲਫ਼ਜ਼ ਕਹਤੇ ਕਿ ਫੜ ਕੇ ਲੈ ਗਏ ਆ। ਆਪਾਂ ਹੁਣ ਪੂਰੀ ਗੱਲ ਦਾ ਮੈਂ ਪਤਾ ਲਾਉਂਗਾ, ਤੁਹਾਨੂੰ ਜਾਣ ਦੀ ਮੇਰੇ ਨਾਲ ਕੋਈ ਲੋੜ ਨਹੀਂ, ਤੁਸੀਂ ਘਰੇ ਰਹੋ। ਭਲਾ ਗੱਲ ਕੀ ਆ, ਉਹ ਇਹ ਚੱਕਰ 'ਚ ਉਹ ਵੀ ਬੰਦਾ ਫਸ ਜਾਂਦਾ ਵਾ ਜਿਹਨੇ ਕੁਝ ਕੀਤਾ ਨਾ ਹੋਵੇ।
ਉਹ ਤਾਂ ਸਿਆਣਾ ਬੰਦਾ ਸਿਆਣਾ ਹੁੰਦਾ, ਫੇਰ ਵੀ ਨਾਲ ਮੈਂ ਚੱਲਦਾ ਕੋਈ, ਤੂੰ ਕੋਈ, ਮੈਂ ਵੀ ਤੇਰੇ ਨਾਲ ਸਾਥ ਚੱਲਦਾ।
ਗਗਨ, ਤੁਸੀਂ ਡੈਡੀ ਨੂੰ ਨਾਲ ਲੈ ਜਾਓ। ਹਾਂ, ਕਿਉਂ ਚੱਲਿਆ ਹੈ?
ਭਾਜੀ।
ਤੁਸੀਂ ਜ਼ਰੂਰ ਇਕੱਲੇ ਜਾਣਾ ਹੈ? ਸਾਨੂੰ ਵੀ ਆਸਰਾ ਹੋਊਗਾ।
ਤੁਸੀਂ ਦੋਵੇਂ ਜਾਣੀਆਂ ਕਾਹਲੀਆਂ ਪਈਆਂ ਨੇ, ਮੇਰੀ ਗੱਲ ਤਾਂ ਸਮਝ ਨਹੀਂ ਦਈਆਂ। ਸਿਮਰਤ, ਭਲਾ ਕੀ ਗੱਲ ਆ, ਸਾਡੇ ਟੱਬਰ 'ਚ ਕਦੀ ਵੀ ਕੋਈ ਕੋਰਟ ਕਚਹਿਰੀਆਂ 'ਚ ਨਹੀਂ ਗਿਆ, ਨਾ ਕਦੀ ਇਹ ਚੱਕਰ ਪਿਆ ਮਹਾਰਾਜ ਦੀ ਕਿਰਪਾ ਨਾਲ। ਮੈਂ ਤੈਨੂੰ ਤਾਨਾ ਨਹੀਂ ਦੇਣ ਦਿਆ, ਮੈਂ ਤੈਨੂੰ ਦੱਸਣ ਦਿਆ ਵਾਂ ਕਿ ਸਾਡੇ ਟੱਬਰ 'ਚ ਕਦੀ ਇਹ ਚੱਕਰ ਨਹੀਂ ਪਿਆ ਮਹਾਰਾਜ ਦੀ ਕਿਰਪਾ ਨਾਲ। ਪਰ ਤੇਰੇ ਕਰਕੇ ਮੈਂ ਸਾਰਾ ਕੁਝ ਭੁੱਲ ਕੇ ਪੁਰਾਣੀਆਂ ਗੱਲਾਂ, ਮੈਂ ਉਹਦਾ ਸਾਥ ਦਊਂਗਾ, ਠੀਕ ਆ? ਉਹਦੇ ਮੈਂ ਪਿੱਛੇ ਜਾਊਂਗਾ।
ਚੱਲ ਪੁੱਤ।
ਜੋ ਉਹਦੇ ਨਾਲ ਹੋਇਆ ਨਾ, ਮੈਂ ਉਹ ਗੱਲ ਦਾ ਪੂਰਾ ਨਿਪਟਾਰਾ ਕਰੂੰਗਾ।
ਜੀਜੂ, ਆ ਟਾਈਮ ਨਾਲ ਗੱਲਾਂ ਕਰਨ ਦਾ ਨਹੀਂ ਆ, ਉਹਨੂੰ ਛੇਤੀ ਆਪਾਂ ਲੈ ਆਈਏ। ਉਹ ਕੱਲਾ ਉੱਥੇ, ਕੀ ਪਤਾ ਉਹਨੇ ਸਵੇਰ ਦਾ ਕੁਝ ਖਾਧਾ ਵੀ ਹੈ ਕਿ ਨਹੀਂ। ਮਾਸੀ ਜੀ ਤੇ ਬਸ ਇਹੋ ਦੱਸ ਕੇ ਚਲ ਗਏ ਆ। ਆਪਾਂ ਨੂੰ ਜਾਣਾ ਚਾਹੀਦਾ ਉਹਦੇ ਪਿੱਛੇ, ਆਪਾਂ ਟਾਈਮ ਨਾ ਖਰਾਬ ਕਰੀਏ।
ਸਿਮਰਤ, ਟੈਨਸ਼ਨ ਲੈਣ ਦੀ ਲੋੜ ਨਹੀਂ, ਇੰਨਾ ਘਬਰਾਉਣ ਦੀ ਨਹੀਂ ਲੋੜ। ਮੈਂ ਤੈਨੂੰ ਕਿਹਾ ਤਾਂ ਨਾ, ਜਦੋਂ ਮੈਂ ਜਾਊਂਗਾ, ਜਾਊਂਗਾ।
ਫਿਰ ਚੱਲੀਏ ਨਾ ਫਿਰ ਆਪਾਂ, ਟਾਈਮ ਕਿਉਂ ਖਰਾਬ ਕਰਨ ਦੇ ਆ?
ਮੈਂ ਚੱਲਿਆ ਬਸ।
ਦੀਦੀ, ਕਹੋ ਇਹਨਾਂ ਨੂੰ ਕਿ ਚੱਲੀਏ ਆਪਾਂ।
ਗਗਨ, ਤੁਸੀਂ ਜਲਦੀ ਜਾਓ।
ਹਾਂ।
ਜੇ ਪਾਪਾ ਨੂੰ ਲੈ ਕੇ ਜਾਣਾ ਤੇ ਲੈ ਜਾਓ, ਨਹੀਂ ਤਾਂ ਤੁਸੀਂ ਇਕੱਲੇ ਜਾਓ।
ਜੇ ਤੁਸੀਂ ਜੇ ਨਹੀਂ, ਮੈਂ ਨਾਲ ਚੱਲਾਂ ਜੀਜੂ ਤੁਹਾਡੇ।
ਉਹ ਨਹੀਂ ਸਿਮਰਤ, ਉੱਥੇ ਜਨਾਨੀਆਂ ਦਾ ਨਹੀਂ ਕੰਮ ਹੁੰਦਾ, ਉੱਥੇ ਬੰਦਿਆਂ ਦਾ ਕੰਮ ਹੁੰਦਾ ਵਾ।
ਜੀ।
ਚੰਗਾ ਫਿਰ ਡੈਡੀ, ਮੈਂ ਚੱਲਦਾ ਵਾਂ, ਤੁਸੀਂ ਬਹੁਤੀਆਂ ਫਿਕਰ ਨਾ ਕਰਿਓ ਤੇ ਨਾਲੇ ਮੰਮੀ ਮੈਨੂੰ ਫੋਨ ਨਾ ਖੜਕਾਉਂਦੀਆਂ ਰਹਿਣ ਮਗਰੋਂ।
ਠੀਕ ਆ।
ਠੀਕ ਆ?
ਠੀਕ। ਚੱਲ ਜਾ ਪੁੱਤ ਤੂੰ।
ਜਾਓ ਗਗਨ, ਜਲਦੀ ਜਾਓ ਤੁਸੀਂ, ਕੋਈ ਤੇ ਮਸਲੇ ਦਾ ਹੱਲ ਹੋਵੇ।
ਚਲੋ, ਟੈਨਸ਼ਨ ਨਾ ਲਿਓ।
ਦੀਦੀ, ਆਪਾਂ ਏਦਾਂ ਕਰਦੇ ਆ, ਤੁਸੀਂ ਕੱਪੜੇ ਪਾ ਲਓ, ਆਪਾਂ ਭਾਬੀ ਹੁਣਾਂ ਵੱਲ ਤੇ ਮੰਮੀ ਹੁਣਾਂ ਵੱਲ ਜਾਂਦੇ ਆ ਤੇ ਨਾਲੇ ਜੱਗੀ ਵੀਰ ਜੀ ਨੂੰ ਵੀ ਦੱਸ ਦਿੰਦੇ ਆ ਕਿ ਸੇਵਕ ਜੇਲ੍ਹ 'ਚ ਵਾ, ਉਹ ਵੀ ਨਾਲ ਜਾਣਗੇ ਇਹਨਾਂ ਦੇ ਭਾਜੀ ਦੇ। ਤੇ ਹਾਂ।
ਹਾਂ ਸਿਮਰਤ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ।
ਹਾਂਜੀ।
ਅਸੀਂ ਤੇ ਤੇਰਾ ਸਾਥ ਦਵਾਂਗੇ, ਪਰ ਘਰੇ ਉਹਨਾਂ ਨੂੰ ਪਤਾ ਲੱਗਣਾ ਵੀ ਬਹੁਤ ਜ਼ਰੂਰੀ ਆ।
ਹਾਂ।
ਵੀਰੇ ਨੂੰ, ਭਾਬੀ ਨੂੰ ਤੇ ਮੰਮੀ ਨੂੰ ਜਾ ਕੇ ਦੱਸੀਏ। ਮੈਂ ਬਸ ਸਿਰ ਵਾਲਾ, ਚੱਲ ਮੈਂ ਤੇਰੇ ਨਾਲ ਚੱਲਦੀ ਆ।
ਚਲੋ ਚੱਲੀਏ।
ਮੰਮੀ, ਥੋੜਾ ਧਿਆਨ ਦਿਓ ਇਹਦੇ ਵੱਲ।
ਕੋਈ ਨੀ, ਕੋਈ ਟੈਨਸ਼ਨ ਨਾ ਲਓ।
ਹਾਏ ਮਾਸੀ ਜੀ।
ਕੁੜੀ ਨੂੰ
ਉਹ ਠੀਕ।
ਕੋਈ ਨੀ, ਕੋਈ
ਟੈਨਸ਼ਨ ਨਹੀਂ ਲੈਣੀ ਕੋਈ, ਕੋਈ ਗੱਲ ਨਹੀਂ।
ਕੋਈ ਨੀ ਪੁੱਤ, ਜੇ ਤੈਨੂੰ ਲਿਆਂਦਾ ਨਾ ਤੇ ਤੇਰੇ ਸਾਰੇ ਮਸਲੇ ਹੱਲ ਕਰਾਉਣਗੇ, ਕੋਈ ਗੱਲ ਨੀ। ਤੇਰਾ ਜੀਜਾ ਹੈਗਾ ਨਾ, ਭੈਣ ਵੇ ਤੇਰੇ ਨਾਲ ਕਿੰਨਾ ਪਿਆਰ ਕਰਦੀ, ਸ਼ੁਰੂ ਤੋਂ ਹੀ ਕਰਦੀ ਸੀ, ਪਰ ਉਹਨਾਂ ਨੇ ਇਹਦਾ ਨੀ ਕੋਈ ਮੁੱਲ ਪਾਇਆ।
ਹਾਂਜੀ।
ਕੋਈ ਨੀ, ਬਹਿ ਜਾ ਪੁੱਤ ਤੂੰ।
ਬਹੁਤ ਸੋਹਣੀ ਗੱਲ।
ਦੀਦੀ।
ਆ ਜਾਂਦੀ ਆ। ਵੇਖਿਆ ਜੇ, ਟਾਈਮ ਤੇ ਪਤਾ ਲੱਗਦਾ ਵਾ, ਕੱਖ ਦੀ ਵੀ ਲੋੜ ਹੁੰਦੀ ਆ। ਉਦੋਂ ਮੇਰੇ ਪੁੱਤ ਨੂੰ ਕੋਈ ਪਛਾਣਦਾ ਹੀ ਨਹੀਂ ਸੀ ਤੇ ਹੁਣ ਜੀਜਾ ਜੀ ਜੀਜਾ ਜੀ ਹੁੰਦੀ ਆ। ਚਲੋ ਅਸੀਂ ਹੰਕਾਰ ਨਹੀਂ ਕਰਦੇ, ਸਾਡਾ ਪੁੱਤ ਇੰਨੇ ਜੋਗਾ ਹੋਇਆ, ਕੋਈ ਗੱਲ ਨਹੀਂ, ਅਗਲੇ ਦਾ ਮਸਲਾ ਹੱਲ ਹੋ ਜੇ। ਚਲੋ, ਪਰ ਦੁਨੀਆ ਮਤਲਬ ਦੀ ਹੈ।
ਮਤਲਬ ਠੀਕ ਹੈ।
ਹੁਣ ਉਹਦੀ ਨਾ ਮਾਂ ਨੇ ਸੁਣਨੀ ਨਾ ਭਰਜਾਈ ਨੇ ਸੁਣਨੀ, ਜਿਹੜੀਆਂ ਆ ਕੇ ਸ਼ੰਮੀ ਤੇ ਰੋਹ ਪਾਉਂਦੀਆਂ ਸੀ।
ਬੇਟਾ, ਬੰਦਾ ਉਹ ਜਿਹੜਾ ਮੁਸੀਬਤ ਵੇਲੇ ਕੰਮ ਆਵੇ, ਆਲੇ ਦੁਆਲੇ ਦੀਆਂ ਗੱਲਾਂ ਤੇ ਸਾਰੇ ਕਰ ਲੈਂਦੇ ਆ।
ਹਾਂ, ਚਲੋ ਕਿਸੇ ਦਾ ਭਲਾ ਹੋ ਜਾਵੇ।
ਅੱਜ ਉਹ ਮੇਰਾ ਪੁੱਤ ਆ ਜਿਹਨੂੰ ਕੋਈ ਸਹੁਰੇ ਜਾਂਦਾ ਸੀ ਤੇ ਕੋਈ ਪਾਣੀ ਦਾ ਘੁੱਟ ਨਹੀਂ ਪੁੱਛਦਾ।
ਨਹੀਂ ਪੁੱਛਦਾ, ਠੀਕ ਹੈ।
ਤੇ ਅੱਜ ਉਹੋ ਹੀ ਕੁੜੀ ਆ ਜਿਹੜੀ ਜੀਜਾ ਜੀਜਾ ਕਰਦੀ ਆ।
ਹਾਂ,
ਤੇ ਸਮੇਂ ਦੇ ਨਾਲ ਸਭ ਕੁਝ ਬਦਲ ਜਾਂਦਾ। ਤੇ ਚਲੋ ਫੇਰ ਵੀ ਕੋਈ ਗੱਲ ਨਹੀਂ, ਅਸੀਂ ਆਪਣੀ ਨੂੰਹ ਦੇ ਮੂੰਹ ਨੂੰ ਕਰਨਾ ਵਾ ਜੋ ਵੀ ਕਰਨਾ, ਉਹਦੀ ਭੈਣ ਆ, ਚਲੋ ਕਿਸੇ ਦਾ ਘਰ ਉੱਜੜਨ ਨਹੀਂ ਦੇਣਾ ਚਾਹੀਦਾ। ਬਾਕੀ ਚਲੋ ਅਸੀਂ ਤੇ ਕਦੇ ਇਸ ਗੱਲ ਦਾ ਹੰਕਾਰ ਨਹੀਂ ਕੀਤਾ, ਜੋ ਦਿੱਤਾ ਮਾਲਕ ਨੇ ਦਿੱਤਾ ਵਾ। ਮੈਂ ਤੇ ਗਗਨ ਨੂੰ ਉਦੋਂ ਹੀ ਸਮਝਾਇਆ ਸੀ ਜਦੋਂ ਨੌਕਰੀ ਮਿਲੀ ਨਾ, ਮੈਂ ਕਿਹਾ ਪੁੱਤ ਤੂੰ ਕਿਸੇ ਹੰਕਾਰ 'ਚ ਨਹੀਂ ਆਉਣਾ, ਤੂੰ ਕਹਿੰਦਾ ਮੈਂ ਉਹਨਾਂ ਨਾਲ ਮਾਂ ਵਰਤਣਾ ਨਹੀਂ, ਪਰ ਨਹੀਂ, ਆਪਾਂ ਉਹਨਾਂ ਨੂੰ ਨਹੀਂ ਇਹ ਸ਼ੋਅ ਕਰਨਾ, ਵਰਤਣਾ ਕਿਉਂ ਨਹੀਂ, ਪਰ ਹੁਣ ਮੇਰੇ ਪੁੱਤ ਨੇ ਹੀ ਜੋ ਕਰਨਾ ਉਹਨਾਂ ਦਾ ਸਭ ਕੁਛ ਉਹਨੇ ਹੀ ਕਰਨਾ ਵਾ, ਆਪੇ ਉਹਨਾਂ ਨੂੰ ਚੰਗਾ ਲੱਗਣਾ ਵਾ।
ਸਹੀ ਗੱਲ, ਠੀਕ ਹੈ।
ਭਾਬੀ ਭਾਬੀ ਕਰਦੀ ਤੁਰ ਪਈ ਆ, ਭਾਬੀ ਨੇ ਕਿਸੇ ਕੰਮ ਨਹੀਂ ਆਉਣਾ ਹੁਣ ਵੀ।
ਹੂੰ।
ਤੇ ਜੀਜਾ ਚੱਲਿਆ ਤੇ ਹੈਗਾ ਵਾ, ਤੇ ਮੈਂ ਤਾਂ ਕਹਿਣ ਲੱਗੀ ਹਾਂ ਕੁੜੀਏ ਚੁੱਪ ਕਰਕੇ ਬਹਿ ਜਾ ਵੀ ਆਪੇ ਜੋ ਕਰਨਾ ਕਰ ਆਊਗਾ, ਪਰ ਮੈਂ ਕਿਹਾ ਕੁੜੀ ਗੁੱਸਾ ਕਰੂਗੀ ਸ਼ੰਮੀ, ਮੈਂ ਉਹਦੇ ਕਰਕੇ ਆਪਣੀ ਨੂੰਹ ਦੇ ਮੂੰਹ ਨੂੰ ਮੈਂ ਕੁਛ ਨਹੀਂ ਬੋਲਦੀ ਵੀ ਜੋ ਕਰਦੇ ਕਰੀ ਜਾਣ। ਤੁਸੀਂ ਵੀ ਨਾ ਕੁਛ ਕਿਹੋ, ਕੋਈ ਨਹੀਂ, ਜੋ ਸਾਡਾ ਮੁੰਡਾ ਕਰਦਾ ਨਾ ਕਰ ਲੈਣ ਦਿਓ। ਕੋਈ ਮਾੜਾ ਕੰਮ ਕੀਤਾ ਹੀ ਹੋਊ ਤੇ ਫੜਿਆ ਗਿਆ, ਸ਼ਰਾਬਾਂ ਪੀ ਕੇ ਵੀ ਕੋਈ ਫੜ ਕੇ ਲੈ ਜਾਂਦਾ।
ਜਿਹੜੀ ਇੰਨੀ ਜਾਇਦਾਦ ਇਕੱਠੀ ਕੀਤੀ ਹੈ, ਕੋਈ ਨਾ ਕੋਈ ਕਰਦਾ ਹੀ ਹੋਊਗਾ, ਹੈਂ, ਜਿਹੜਾ ਇਹ ਮੈਨੂੰ ਪੰਗਾ ਪਿਆ ਵਾ, ਤੇ ਹੁਣ ਇਹ ਤੇ ਉਹੀ ਜਾਣਦਾ ਨਾ।
ਚੱਲ ਛੱਡੋ ਪਰਾਂ, ਸਾਨੂੰ ਕੀ ਲੋੜ ਕਹਿਣ ਦੀ, ਆਪੇ ਲੱਗ ਜੂ ਪਤਾ, ਐਵੇਂ ਕੁੜੀ ਕਹੂਗੀ ਇਹ ਗੱਲਾਂ ਕਰਦੇ ਮੇਰੇ ਸਹੁਰੇ।
ਦੋ ਘੁੱਟਾਂ ਚਾਹ ਬਣਾ ਲਿਆ, ਉੱਠ।
ਚੱਲ ਬਣਾ ਲਿਆਉਣੀ ਆ। ਠੀਕ ਆ, ਲਿਆਉਣੀ ਬਣਾ ਕੇ, ਬਹਿ ਜਾਓ ਤਾਂ ਹੋ ਕੇ।
ਲੇਟ ਹੋ ਗਈ ਮੈਂ ਬਹੁਤ ਜ਼ਿਆਦਾ। ਫੋਨ ਆ ਗਿਆ। ਵਾਹ ਸਿਮਰਤ ਮੈਡਮ, ਹੋਰ ਕੁਛ ਨਹੀਂ ਤਾਂ ਫੋਨ ਕਰਨੇ ਆਉਂਦੇ। ਇਹਦੀ ਮੈਂ ਕਾਲ ਚੁੱਕਣੀ ਹੈ, ਫਿਰ ਕੋਈ ਨਾ ਕੋਈ ਨੌਟੰਕੀ ਕਰੇਗੀ। ਮੈਂ ਆਪਣਾ ਪਾਰਟੀ ਤੇ ਜਾਣਾ ਤੇ ਮੇਰਾ ਕਾਲ ਕਰਦੀ ਪਈ ਹੈ। ਯਾਰ ਹੱਦ ਹੁੰਦੀ ਹੈ, ਘਰ 'ਚ ਫਿਰ ਕੋਈ ਕਲੇਸ਼ ਹੋਇਆ ਹੋਣਾ ਵਾ ਤੇ ਮੇਰਾ ਸਿਰ ਖਾਏਗੀ। ਮੈਂ ਹੁਣ ਪਾਰਟੀ ਤੇ ਜਾਵਾਂ ਕਿ ਇਹਦੇ ਨਾਲ ਗੱਲਾਂ ਕਰਾਂ?
ਭਾਬੀ, ਭਾਬੀ,
ਸਤਿ ਸ਼੍ਰੀ ਅਕਾਲ ਭਾਬੀ।
ਭਾਬੀ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ?
ਸਤਿ ਸ਼੍ਰੀ ਅਕਾਲ। ਤੂੰ ਵੀ?
ਮੈਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਫੋਨ ਲਾਉਂਦੀ ਨੂੰ।
ਮੇਰਾ ਨਾ ਫੋਨ ਸਾਇਲੈਂਟ ਤੇ ਹੈਗਾ ਸੀ, ਬਹੁਤ ਡਿਸਟਰਬਨੈਸ ਕਰਨ ਦੇ ਸੀ, ਉਹ ਪੜੋਸੀ ਫੋਨ ਹੀ ਕਰੀ ਜਾਂਦੇ ਸੀ।
ਪਰ ਭਾਬੀ, ਕਿਸੇ ਨੂੰ ਕੰਮ ਵੀ ਹੁੰਦਾ ਵਾ, ਬੰਦਾ ਫੋਨ ਵੱਲ ਤੇ ਧਿਆਨ ਦਿੰਦਾ ਕਿ ਕਿਸੇ ਨੂੰ ਕੋਈ ਕੰਮ ਹੋਊਗਾ ਤਾਂ ਹੀ ਕੋਈ ਫੋਨ ਕਰਨ ਦਿਆ ਵਾ।
ਤੇ ਪਹਿਲਾਂ ਮੈਨੂੰ ਇਹ ਦੱਸ, ਤੂੰ ਆਪਣੀ ਹਾਲਤ ਕੀ ਬਣਾਈ ਹੋਈ ਹੈ? ਨਾਲ ਤੁਸੀਂ ਇਕੱਠੀਆਂ ਕਿਵੇਂ?
ਆਓ, ਤੁਹਾਨੂੰ ਬਹਿ ਕੇ ਸਾਰੀ ਗੱਲ ਦੱਸਦੇ, ਨਾਲ ਤੁਹਾਡਾ ਦਰਵਾਜ਼ਾ ਵੀ ਖੁੱਲਾ ਸੀ। ਥੋੜਾ ਜਿਹਾ ਬਾਹਰ ਵੀ ਧਿਆਨ ਦੇ ਲਿਆ ਕਰੋ, ਬਾਹਰ ਗੱਡੀ ਵੀ ਲੱਗੀ ਆ।
ਹਾਂ, ਤੇ ਮੈਂ ਹੀ ਗੱਡੀ ਬਾਹਰ ਕਢਵਾਉਣ ਨਹੀਂ ਸਾਂ, ਮੈਂ ਜਾ ਰਹੀ ਸਾਂ ਕਿਤੇ।
ਭਾਬੀ, 2 ਮਿੰਟ ਆਇਓ, ਬੜੀ ਮੁਸੀਬਤ ਪੈ ਗਈ ਜੇ, ਤੁਹਾਨੂੰ ਗੱਲ ਦੱਸਦੇ ਕੋਈ।
ਆ ਜਾਓ।
ਬੈਠੋ ਪਲੀਜ਼।
ਕੀ ਗੱਲ ਹੈ? ਦੋਵਾਂ ਦੇ ਚਿਹਰੇ ਹੀ ਉਤਰੇ ਪਏ ਹੋਏ ਨੇ। ਨਾਲ ਪਹਿਲੀ ਗੱਲ ਦਾ ਜਵਾਬ ਤਾਂ ਦੇ ਦੇ ਕਿ ਤੂੰ ਆਪਣੇ ਹਾਲਾਤ ਕੀ ਬਣਾਏ ਹੋਏ, ਇਹ ਕਿੱਦਾਂ ਦੇ ਕੱਪੜੇ ਪਾਏ ਹੋਏ ਤੂੰ, ਹੈਂ? ਨਾ ਕੋਈ ਤਨ ਤੇ ਗਹਿਣਾ ਹੈ, ਚਿਹਰਾ ਇੰਜ ਉਤਰਿਆ ਜਿਵੇਂ ਰੋ ਕੇ ਆਈ ਹੋਵੇਂ। ਫੇਰ ਕੋਈ ਮੁਸੀਬਤ ਪਾ ਲਈ ਹੈ?
ਭਾਬੀ, ਮੁਸੀਬਤ ਤੇ ਉਸ ਦਿਨ ਦੀ ਮੇਰੇ ਉੱਤੇ ਪੈ ਗਈ ਜਿਸ ਦਿਨ ਦੀ ਮੈਂ ਘਰ ਵਿੱਚ ਗਈ ਆ। ਉਸ ਦਿਨ ਦੀ ਮੇਰੇ ਉੱਤੇ ਐਸੀ ਮੁਸੀਬਤ ਪਈ ਆ ਕਿ ਜਿਹੜੀ ਅੱਜ ਤੱਕ ਹੀ ਨਹੀਂ ਲੱਥਣ ਦੀ ਮੇਰੇ ਮਗਰੋਂ। ਤੁਹਾਨੂੰ ਪਤਾ ਵੀ ਆ, ਕਿੰਨੇ ਦੋ ਤਿੰਨ ਵਾਰੀ ਮੈਂ ਤੁਹਾਡੇ ਕੋਲ ਆਈ ਆ, ਇਹੋ ਰੋਣਾ ਰੋਂਦੀ ਰਹੀ ਕਿ ਭਾਬੀ, ਉਹ ਮੈਨੂੰ ਨਹੀਂ ਉੱਥੇ ਰੱਖਦਾ, ਮੇਰਾ ਕੁਝ ਹੀਲਾ ਵਸੀਲਾ ਕਰੋ, ਮੈਂ ਕਿੱਦਾਂ ਰਵਾਂ ਉੱਥੇ। ਪਰ ਤੁਸੀਂ ਮੇਰੀ ਇੱਕ ਵਾਰੀ ਨਹੀਂ ਸੁਣੀ। ਤੇ ਤੁਹਾਨੂੰ ਪਤਾ, ਅਗਲੇ ਨੇ ਮੈਨੂੰ ਘਰੋਂ ਬਾਹਰ ਕੱਢਤਾ ਸੀ। ਤੇ ਪਰ ਭਲਾ ਹੋਵੇ ਜੀਜੂ ਦਾ ਤੇ ਦੀਦੀ ਦਾ, ਜਿਹੜੇ ਮੈਨੂੰ ਆਪਣੇ ਨਾਲ ਲੈ ਕੇ ਗਏ। ਤੁਹਾਨੂੰ ਮੈਂ ਉਦੋਂ ਵੀ ਇੰਨੇ ਫੋਨ ਕੀਤੇ, ਤੁਸੀਂ ਇੱਕ ਵਾਰੀ ਮੇਰਾ ਫੋਨ ਨਹੀਂ ਚੁੱਕਿਆ ਕਿ ਸਿਮਰਤ, ਕੀ ਗੱਲ ਹੋਈ ਆ। ਜਿਸ ਦਿਨ ਮੈਂ ਇੱਧਰੋਂ ਘਰੋਂ ਗਈ ਨਾ, ਉਸੇ ਦਿਨ ਅਗਲੇ ਨੇ ਮੈਨੂੰ ਘਰੋਂ ਬਾਹਰ ਕੱਢਤਾ ਸੀ ਕਿ ਜੇ ਤੇਰੇ ਘਰ ਦੇ ਨੀ ਤੈਨੂੰ ਰੱਖਦੇ ਤੇ ਅਸੀਂ ਕਿਉਂ ਰੱਖੀਏ?
ਬਸ ਕਰ। ਇਹ ਕਿਹੜਾ ਨਵਾਂ ਚੰਨ ਚਾੜ੍ਹਿਆ ਹੈ ਕਿ ਉਧਰੋਂ ਨਿਕਲੀ ਇੱਧਰ ਆਈ? ਇੱਧਰੋਂ ਤੈਨੂੰ ਭੇਜਿਆ ਸੀ ਕਿ ਆਪਣੇ ਘਰ 'ਚ ਵਸ, ਥੋੜਾ ਐਡਜਸਟਮੈਂਟ ਕਰ। ਤੂੰ ਮੂੰਹ ਚੁੱਕ ਕੇ ਉਧਰ ਤੁਰ ਪਈ ਆ। ਇਹੀ ਇੱਜ਼ਤ ਰੱਖੀ ਆਪਣੇ ਪੇਕਿਆਂ ਦੀ ਤੂੰ? ਇਹੀ ਇੱਜ਼ਤ ਰੱਖੀ ਆਪਣੇ ਭਰਾ ਦੀ ਤੇ ਮਾਂ ਦੀ?
ਭਾਬੀ।
ਹੈ ਜੇ Shammi?
ਭਾਬੀ, ਮੇਰੀ ਗੱਲ ਸੁਣੋ, ਕਾਹਦੀ ਇੱਜ਼ਤ ਰੱਖਦੀ? ਇੱਜ਼ਤ ਰੱਖਣ ਦੇ ਕੀ ਰਹਿ ਗਿਆ? ਤੁਸੀਂ ਮੈਨੂੰ ਇੱਧਰੋਂ ਉੱਧਰ ਕੱਢਿਆ ਕਿ ਜਾ ਆਪਣਾ ਘਰ ਵਸਾ।
ਕੱਢਿਆ ਨਹੀਂ।
ਅੱਛਾ।
ਤੈਨੂੰ ਤੇਰੇ ਘਰ ਭੇਜਿਆ ਕਿ ਆਪਣੇ ਘਰ 'ਚ ਰਹਿ। ਕੀ Shammi ਨੇ ਆਪਣੇ ਘਰ 'ਚ ਐਡਜਸਟਮੈਂਟ ਨਹੀਂ ਕੀਤੀ? ਕਦੀ ਲੜ ਕੇ ਨਹੀਂ ਕੁੜੀ ਆਈ। ਇਹਦੀ ਸਿਫਤ ਹੈ ਇਸ ਗੱਲੋਂ, ਪਰ ਤੂੰ ਚਾਰ ਦਿਨ ਵੀ ਨਹੀਂ ਟਿਕਦੀ ਹੈਗੀ।
ਅੱਛਾ, ਉਹਦਾ ਬੰਦਾ ਉਹਨੂੰ ਰੱਖਣਾ ਚਾਹੁੰਦਾ ਸੀ, ਉਹ ਤਦ ਟਿਕੀ ਸੀ। ਜੇ ਮੇਰਾ ਬੰਦਾ ਹੀ ਨਾ ਮੈਨੂੰ ਉਸ ਘਰ 'ਚ ਰੱਖਣਾ ਚਾਹੂਗਾ ਤੇ ਮੈਂ ਕਿਹਦੇ ਸਿਰ ਤੇ ਟਿਕੂੰਗੀ? ਮਾਸੀ ਜੀ ਦੇ ਸਿਰ ਤੇ ਕਿ ਮਾਸੀ ਜੀ ਨਾਲ ਰਹਿ ਕੇ ਗੱਲਾਂ ਕਰ ਲਵਾਂ?
ਮੇਰੀ ਗੱਲ ਸੁਣ, ਗੱਲ ਸੀ ਸਾਰੀ ਮਾਫੀ ਦੀ। ਜਦੋਂ ਰਾਜੀ ਹੋ ਗਏ ਸੀ ਮਾਫੀ ਮੰਗਣ ਨੂੰ, ਤਾਂ ਤੂੰ ਮਨਾ ਕਰਵਾਤਾ। ਬਖੇੜਾ ਤਾਂ ਤੂੰ ਖੜਾ ਕਰ ਲੈਨੀ ਐ।
ਭਾਬੀ, ਗਲਤੀ ਕਿਹਦੀ ਸੀ? ਸੇਵਕ ਦੀ, ਨਾ ਕਿ ਇਹਨਾਂ ਦੀ। ਇਹ ਕਿਉਂ ਮਾਫੀ ਮੰਗਦੇ? ਜੇ ਮੈਂ ਮਾਫੀ ਮੰਗਾਉਣ ਹੀ ਲੱਗੀ ਸੀ ਨਾ, ਆ ਜਿਹੜੀ ਗੇਮ ਉਹਨਾਂ ਦੀ ਚੱਲਦੀ ਫਿਰਦੀ ਨਾ, ਇਹ ਨਹੀਂ ਮੈਂ ਪੁੱਗਣ ਦੇਣੀ ਸੀ।
ਸਿਮਰਤ, ਘਰ ਏਦਾਂ ਬੋਲਣ ਨਾਲ ਨਹੀਂ ਵਸਦੇ, ਚੁੱਪ ਕੀਤਿਆਂ ਵਸਦੇ ਨੇ। ਕੁਝ ਚੀਜ਼ਾਂ ਨੂੰ ਸਮਝਣਾ ਪੈਂਦਾ ਹੈ, ਕੁਝ ਚੀਜ਼ਾਂ ਨੂੰ ਸੰਭਾਲਣਾ ਪੈਂਦਾ ਵੇ, ਫੇਰ ਹੀ ਘਰ ਵਸਦੇ ਨੇ। ਇਹ ਤੂੰ ਧੜਕੇ ਨਾਲ ਘਰ ਨਹੀਂ ਕਦੀ ਵਸਦੇ ਹੈਗੇ।
ਭਾਬੀ, ਮੈਂ ਬੜੀ ਕੋਸ਼ਿਸ਼ ਕੀਤੀ ਘਰ ਵਸਾਉਣ ਦੀ, ਪਰ ਜਦੋਂ ਬੰਦਾ ਨਹੀਂ ਨਾ ਰੱਖਣਾ ਚਾਹੁੰਦਾ ਤੇ ਮੈਂ ਉੱਥੇ ਰਹਿ ਕੇ ਕੀ ਕਹਿੰਦੀ?
ਭਾਬੀ।
ਮੈਂ ਜ਼ਿਆਦਾ ਗੱਲ ਨਹੀਂ ਕਰਨੀ ਭਾਬੀ।
ਸਿਮਰਤ, ਇੱਕ ਮਿੰਟ, ਮੈਨੂੰ ਗੱਲ ਕਰਨ ਦੇ, ਮੈਨੂੰ ਭਾਬੀ, ਮੇਰੀ ਸੁਣੋ ਗੱਲ ਧਿਆਨ ਨਾਲ।
ਮੇਨ ਗੱਲ ਕਰ। ਆਈ ਕਿੱਧਰ ਹੈ?
ਅਸੀਂ ਉੱਥੇ ਗਏ ਸੀ, ਸਮਝਾਉਣ ਹੀ ਗਏ ਸੀ, ਪਰ ਉਹਨੇ ਸਾਡੀ ਇੱਕ ਨਹੀਂ ਸੁਣੀ। ਬਾਰ-ਬਾਰ ਕੁੜੀ ਨੂੰ ਕਹਿੰਦਾ ਸੀ ਕਿ ਆਪਣੇ ਪੇਕੇ ਚੱਲ ਜਾ ਬੋਰੀ ਬਿਸਤਰਾ ਗੋਲ ਕਰਕੇ। ਦੋ ਵਾਰ ਕੁੜੀ ਇੱਥੇ ਆਈ, ਤੁਸੀਂ ਵੀ ਨਹੀਂ ਉਹਨੂੰ ਇੱਥੇ ਘੱਲਿਆ, ਤੁਸੀਂ ਰੱਖਿਆ ਨਹੀਂ ਉਹਨੂੰ। ਇੱਕ ਵਾਰੀ ਤੁਸੀਂ ਫੇਰ ਇੱਥੋਂ ਕਿਹਾ, ਫੇਰ ਚੱਲ ਜਾ, ਫੇਰ ਦੂਜੀ ਵਾਰ ਆਈ, ਫੇਰ ਤੁਹਾਂ ਭੇਜਤੀ।
Shammi.
ਕਿੰਨੀ ਕੁ ਵਾਰ ਜਾਂਦੀ ਉੱਥੇ ਤੇ ਕਿੰਨੀ ਕੁ ਵਾਰ ਆਉਂਦੀ?
ਸੁਣ।
ਮੈਂ ਇਹਨੂੰ ਕੋਈ ਕੱਢਿਆ ਨਹੀਂ ਸੀ। ਵੇ ਤੂੰ ਵੀ ਆਪਣੇ ਘਰ-ਬਾਰ ਵਾਲੀ, ਕਿੰਨਾ ਸੋਹਣਾ ਆਪਣਾ ਘਰ-ਬਾਰ ਰੱਖਿਆ, ਟਾਈਮ ਦੇ ਨਾਲ ਤੇਰੀ ਜ਼ਿੰਦਗੀ ਵੀ ਸੈੱਟ ਹੋ ਗਈ ਹੈ। ਮੈਂ ਇਹਨੂੰ ਕਹਿੰਦੀ ਸੀ ਰਾਜੀ ਖੁਸ਼ੀ ਰਹਿ, ਪਰ ਲੜ ਝਗੜ ਕੇ ਇੱਥੇ ਰਹਿ। ਇਹ ਝਗੜਦੀ ਆਂਦੀ ਸੀ, ਮੈਂ ਇਹਨੂੰ ਤੋਰਦੇ ਨਹੀਂ ਸੀ।
ਭਾਬੀ, ਤੁਸੀਂ ਗੱਲ ਕਰਨ ਡਏ ਹੋ ਗਗਨ ਦੀ ਤੇ ਮੇਰੇ ਪਰਿਵਾਰ ਦੀ। ਗਗਨ 'ਚ ਤੇ ਸੇਵਕ 'ਚ ਜ਼ਮੀਨ ਅਸਮਾਨ ਦਾ ਫਰਕ ਆ। ਮੈਂ ਤੇ ਗਗਨ ਸਮਝਾਉਣ ਗਏ ਸੀ ਸੇਵਕ ਨੂੰ ਕਿ ਤੂੰ ਚੌਥੇ ਦਿਨ ਉਹਨੂੰ ਕੁੜੀ ਨੂੰ ਪੇਕੇ ਘੱਲ ਦਿੰਨਾ ਵਾ, ਤੇ ਗੱਲ ਸਮਝ ਤੇ ਆਪਣਾ ਪਰਿਵਾਰ ਵਸਾਉਣ ਵਾਲੀ ਗੱਲ ਕਰ। ਉਹਨੇ ਤੇਰਾ ਕੀ ਮਾੜਾ ਕੀਤਾ ਵਾ? ਤੇ ਇੱਕ ਐਡਜਸਟਮੈਂਟ ਕਰਕੇ ਦੋਵੇਂ ਜੀ ਤੁਰੋ। ਕੁਛ ਗਲਤੀਆਂ ਸਿਮਰਤ ਦੀਆਂ ਤੇ ਕੁਛ ਤੇਰੀਆਂ ਵਾ। ਲੜਦੀ ਕਿਉਂ ਆ? ਪੀ ਕੇ ਆਉਂਦਾ ਤਾਂ ਹੀ ਲੜਦੀ ਆ ਨਾ। ਨਾ ਕਿਤੇ ਕੁੜੀ ਨਾਲ ਬਹਿ ਕੇ ਕਦੀ ਰੋਟੀ ਖਾਧੀ, ਨਾ ਕਿਤੇ ਉਹਨੂੰ ਨਾਲ ਕਦੀ ਲੈ ਕੇ ਗਿਆ, ਨਾ ਕਦੀ ਉਹਦੇ ਨਾਲ ਇਕੱਠੇ ਟਾਈਮ ਸਪੈਂਡ ਕੀਤਾ ਘਰੇ। ਤੇ ਫਾਇਦਾ ਕੀ ਇਹੋ ਜਿਹੇ ਵਿਆਹ ਦਾ?
ਦੇਖ ਸ਼ੰਮੀ, ਸਮੇਂ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ। ਜਿਨ੍ਹਾਂ ਨੂੰ ਨਵੇਂ ਨਵੇਂ ਜਾਣ ਦਾ ਸ਼ੌਂਕ ਨਾ ਹੋਵੇ, ਉਹ ਬਾਅਦ ਚ ਉਹੀ ਪਿੱਛੇ ਲੱਗੇ ਤੁਰੇ ਫਿਰਦੇ। ਤੇ ਜਿਹੜੇ ਨਵੇਂ ਨਵੇਂ ਆਪਣੇ ਬਹੁਤੇ ਚਾਅ ਪੂਰੇ ਕਰ ਲੈਂਦੇ ਨਾ, ਗਾਂਹ ਜਾ ਕੇ ਜਮਾਂ ਨਹੀਂ ਪੁੱਛਦੇਗੇ। ਨਾਲੇ ਇਹ ਤਾਂ ਟਾਈਮ ਦੀ ਗੱਲ ਹੈ।
ਭਾਬੀ, ਇਹਦੇ 'ਚ ਤੁਸੀਂ ਗਲਤ ਜੇ। ਮੇਰਾ ਤੇ ਗਗਨ ਦਾ ਰਿਸ਼ਤਾ ਸ਼ੁਰੂ ਤੋਂ ਹੀ ਬਹੁਤ ਵਧੀਆ ਸੀ। ਸਾਡੇ 'ਚ ਗਰੀਬੀ ਵੀ ਰਹੀ, ਮਾੜੇ ਦਿਨ ਵੀ ਆਏ, ਪਰ ਸਾਡੇ 'ਚ ਇੱਕ ਦੂਜੇ ਦਾ ਸਾਥ ਸੀ। ਅਸੀਂ ਸਾਰਾ ਕੁਝ ਹੱਸ ਕੇ ਸਹਿਣ ਕਰ ਲਿਆ। ਤੇ ਅੱਜ ਜੇ ਸਾਡੇ ਤੇ ਚੰਗੇ ਦਿਨ ਵੀ ਆ ਗਏ ਹੈ ਨਾ, ਤਾਂ ਵੀ ਗਗਨ ਚੇਂਜ ਨਹੀਂ ਹੋਏ ਤੇ ਨਾ ਮੈਂ ਉਹਨਾਂ ਨਾਲ ਚੇਂਜ ਹੋਈ ਆ। ਅੱਜ ਵੀ ਸਾਡੇ 'ਚ ਉਹ ਪਿਆਰ ਆ ਤੇ ਕੱਲ ਵੀ ਸਾਡੇ 'ਚ ਉਹ ਪਿਆਰ ਸੀ।
ਬਸ ਕਰੋ।
ਇਹੋ ਚੀਜ਼ ਮੈਂ ਸੇਵਕ ਨੂੰ ਸਮਝਾਉਣ ਗਈ ਸੀ।
ਮੈਨੂੰ ਲੇਟ ਹੋਣ ਡਿਆ, ਮੈਂ ਕਿਤੇ ਜਾਣਾ ਜ਼ਰੂਰੀ, ਇਸੇ ਲਈ ਤਿਆਰ ਹੋਈ ਆ। ਚਾਹ ਪਾਣੀ ਕਹਿੰਦੇ ਤੇ ਮੈਂ ਬਣਾ ਦੇਣੀ ਆ।
ਭਾਬੀ, ਬਹਿ ਤਾਂ ਜਾਓ, ਤੁਹਾਨੂੰ ਜਾਣ ਦੀ ਪਈ ਆ। ਜੇ ਕੋਈ ਬੰਦਾ ਆਉਂਦਾ ਨਾ, ਕੋਈ ਕੰਮ ਹੀ ਆਈ ਆ।
ਬੋਲੋ ਫਿਰ, ਆਜੋ ਪੁਆਇੰਟ ਤੇ।
ਸੇਵਕ ਨੂੰ ਨਾ ਪੁਲਿਸ ਫੜ ਕੇ ਲੈ ਗਈ ਆ। ਤੇ ਜੀਜੂ ਕੱਲੇ ਗਏ ਉਹਨੂੰ ਛਡਾਉਣ, ਤੇ ਜੱਗੇ ਵੀਰ ਜੀ ਨੂੰ ਫੋਨ ਕਰੋ, ਉਹਨਾਂ ਨੂੰ ਕਿ ਨਾਲ ਚੱਲੇ ਉਹਨਾਂ ਦੇ।
ਸ਼ੰਮੀ, ਪੁਲਿਸ ਫੜ ਕੇ ਲੈ ਗਈ ਹੈ ਸੇਵਕ ਨੂੰ?
ਹਾਂ ਭਾਬੀ, ਮਾਸੀ ਜੀ ਦਾ ਫੋਨ ਆਇਆ ਸੀ ਹੁਣੇ। ਸਿਮਰਤ ਨੂੰ ਤੇ ਅਸੀਂ ਕਾਫੀ ਦਿਨਾਂ ਦੇ ਲੈ ਆਏ ਆ, ਕਿਉਂਕਿ ਉਹ ਕਿਸੇ ਗੱਲ ਤੇ ਹੀ ਨਹੀਂ ਸੀ ਆਉਂਦਾ। ਤੇ ਤੁਹਾਨੂੰ ਅਸੀਂ ਇੱਥੇ ਤਾਂ ਨਹੀਂ ਦੱਸਿਆ ਕਿ ਮੰਮੀ ਨੇ ਫੇਰ ਕਹਿਣਾ ਸੀ ਕੁੜੀ ਨੂੰ ਉੱਥੇ ਭੇਜੋ, ਤੇ ਆਪਾਂ ਨਹੀਂ ਭੇਜਿਆ।
ਪੁਲਿਸ ਕਿਉਂ ਫੜ ਕੇ ਲੈ ਗਈ? ਤੂੰ ਕੁਝ ਕਿਹਾ ਵੇ? ਕੋਈ ਗੱਲ ਹੋਈ ਫਿਰ?
ਭਾਬੀ, ਕੋਈ ਗੱਲ ਨਹੀਂ ਹੋਈ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਕਿ ਕਿਉਂ ਫੜ ਕੇ ਲੈ ਗਈ। ਮੈਨੂੰ ਮਾਸੀ ਜੀ ਦਾ ਫੋਨ ਆਇਆ ਸੀ ਕਿ ਉਹਨਾਂ ਨੇ ਬਸ ਇੰਨੀ ਗੱਲ ਕਹੀ ਕਿ ਸੇਵਕ ਨੂੰ ਪੁਲਿਸ ਫੜ ਕੇ ਲੈ ਗਈ ਆ, ਅਹੇ ਉਹ ਤੇ ਨਜਾਇਜ਼ ਕਿਸੇ ਨੇ ਕੇਸ ਪਾ ਦਿੱਤਾ ਵਾ ਤੇ ਸੇਵਕ ਦੀ ਕੋਈ ਗਲਤੀ ਨਹੀਂ ਆ। ਤੇ ਹੁਣ ਜੀਜੂ ਕੱਲੇ ਗਏ ਆ ਤੇ ਮੈਂ ਕਹਿੰਦੀ ਕਿ ਜੱਗੇ ਭਾ ਨੂੰ ਫੋਨ ਕਰੋ, ਉਹਨਾਂ ਨੂੰ ਕਿ ਨਾਲ ਚੱਲਣ।
ਭਾਬੀ, ਕਹਿੰਦੇ ਨੇ ਸੇਵਕ ਤੇ 2 ਨੰਬਰ ਦਾ ਕੇਸ ਪੈ ਗਿਆ ਵਾ ਕਿ ਉਹ ਨਸ਼ਾ ਵੇਚਦਾ ਹੈ।
ਸ਼ਾਹੂਕਾਰੀਆਂ ਐਵੇਂ ਤਾਂ ਆਈਆਂ ਨਹੀਂ, ਕੁਛ ਨਾ ਕੁਛ ਤਾਂ ਸ਼ੌਂਕ ਪਾਲੇ ਸੀ ਨਾ। ਨਾਲ ਮੇਰੀ ਗੱਲ ਸੁਣ ਸ਼ੰਮੀ, ਭਾਜੀ ਤੇਰੇ ਗਏ ਬਾਹਰ ਤੇ ਮੈਂ ਐਸ ਕੰਮ ਲਈ ਉਹਨਾਂ ਨੂੰ ਫੋਨ ਕਰਾਂ? ਤੈਨੂੰ ਪਤਾ ਹੈ ਜਿੰਨਾ ਇੱਥੇ ਬਿਜ਼ਨਸ ਹੈ ਨਾ, ਓਨਾ ਹੀ ਉਹ ਬਾਹਰ ਆਪਣਾ ਫੈਲਾਉਂਦੇ ਨੇ। ਤੇ ਮੈਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ। ਨਾਲ ਇਹੋ ਜਿਹੀ ਗੱਲ ਲਈ ਉਹਨਾਂ ਨੂੰ ਇੱਥੇ ਬੁਲਾਵਾਂਗੀ, ਥਾਣੇ ਕਚਹਿਰੀਆਂ 'ਚ ਜਾਣਗੇ ਇੰਨਾ ਕੰਮਾਂ ਵਾਸਤੇ? ਨਾ ਤੇ ਸਾਡੇ ਖਾਨਦਾਨ 'ਚ ਕੋਈ ਇਹੋ ਜਿਹੇ ਕੰਮਾਂ 'ਚ ਗਿਆ ਹੈ, ਤੇ ਨਾ ਮੈਂ ਹਜੇ ਭੇਜਣਾ ਹੈ।
ਅਰੇ, ਸਾਡੀ ਰੈਪੂਟੇਸ਼ਨ ਖਰਾਬ ਹੋ ਜਾਏਗੀ, ਉਹਨਾਂ ਨੂੰ ਗੱਲਾਂ ਕਰਨਗੇ। ਰੱਬ ਨਾ ਕਰੇ ਕੇਸ ਕੋਈ ਹੋਰ ਪੁੱਠਾ ਨਿਕਲ ਆਇਆ ਤਾਂ ਉਹਨਾਂ ਦੇ ਉੱਤੇ ਪੈ ਜਾਏਗਾ। ਜਿਹੜਾ ਨਾਲ ਤੁਰਦਾ ਨਾਲ ਨਿਬੜ ਜਾਂਦਾ ਵੈ।
ਭਾਬੀ, ਅੱਜ ਤੁਹਾਨੂੰ ਆਪਣੀ ਇੱਜ਼ਤ ਦਾ ਪਤਾ ਲੱਗ ਗਿਆ। ਜਦੋਂ ਉਸ ਦਿਨ ਮੈਨੂੰ ਉਹ ਘਰ 'ਚ ਭੇਜਿਆ ਸੀ, ਉਦੋਂ ਨੀ ਤੁਹਾਨੂੰ ਇੱਜ਼ਤ ਦਾ ਖਿਆਲ ਸੀ? ਉਦੋਂ ਹੀ ਲਾਗੋਂ ਚਾਗੋਂ ਪੁੱਛ ਲੈਂਦੇ ਕਿ ਬੰਦਾ ਕਿੱਦਾਂ ਦਾ ਸੀ। ਸਾਰੀ ਉਮਰ ਤੇ ਮੈਂ ਬੱਝੀ ਰਹਿ ਗਈ ਨਾ, ਜ਼ਿੰਦਗੀ ਤੇ ਮੇਰੀ ਬਰਬਾਦ ਹੋ ਗਈ ਨਾ। ਆਪਣਾ ਤੁਸੀਂ ਸੁਣਾ ਦਿੱਤਾ।
ਮੇਰੀ ਗੱਲ ਸੁਣ ਲੈ ਸਿਮਰਤ, ਰਿਸ਼ਤਾ ਮੈਂ ਨਹੀਂ ਕਰਾਇਆ, ਰਿਸ਼ਤਾ ਮੰਮੀ ਦੇ ਪੇਕਿਆਂ ਨੇ ਕਰਾਇਆ ਵੈ, ਮੈਂ ਨਹੀਂ ਕਰਾਇਆ। ਤੇ ਮੰਮੀ ਪਤਾ ਕਰਵਾਉਂਦੇ ਆਪਣੇ ਭਰਾ ਦੇ ਬੱਚਿਆਂ ਕੋਲੋਂ ਕਿ ਰਿਸ਼ਤਾ ਕਿੱਦਾਂ ਦਾ ਲੈ ਕੇ ਆਏ ਹੋ। ਮੈਂ ਕਾਹਦੇ ਉਸੇ ਪਤਾ ਕਰਾਉਣਾ ਸੀ? ਮੇਰਾ ਕੋਈ ਰੋਲ ਸੀ ਕਿਸੇ ਗੱਲ ਦਾ? ਮੈਂ ਤੇ ਘਰ ਬਾਰ ਹੀ ਕਿਹਾ ਵੈ, ਹਾਂ ਬਈ ਰਿਚ ਹੈ, ਅੱਛੀ ਫੈਮਿਲੀ ਹੈ, ਕਰ ਦੋ ਕੁੜੀ ਦਾ ਵਿਆਹ। ਇਹਦੇ 'ਚ ਮੈਂ ਕੀ ਗਲਤ ਕਰਤਾ? ਮੈਨੂੰ ਵੀ ਜਰਾ ਦੱਸ ਦੇ ਤੂੰ।
ਵੇਖਣ ਵਾਲੇ ਵੀ ਤੁਸੀਂ ਜੇ ਨਾ, ਤੁਸੀਂ ਵੇਖਿਆ ਸਭ ਕੁਝ, ਮੈਂ ਤੇ ਨਹੀਂ ਨਾ ਗਈ ਉੱਥੇ।
ਭਾਬੀ, ਉਹਨੇ ਕਿਹੜਾ ਲਵ ਮੈਰਿਜ ਕਰਾਈ ਆ? ਤੁਸੀਂ ਸਾਰਿਆਂ ਨੇ ਰਿਸ਼ਤਾ ਕੀਤਾ ਤੇ ਫੇਰ ਹੀ ਹੋ ਗਈ ਆ ਨਾ ਵਿਚਾਰੀ। ਤੇ ਜੇ ਅੱਜ ਉਹਦੇ ਤੇ ਮੁਸੀਬਤ ਪੈ ਗਈ ਆ ਤੇ ਅੱਜ ਤੁਸੀਂ ਸਾਥ ਨਹੀਂ ਦਓਗੇ ਤੇ ਕੌਣ ਦੇਗਾ? ਦੱਸੋ ਨਾ।
ਸ਼ੰਮੀ, ਤੂੰ ਕਿੱਦਾਂ ਦੀਆਂ ਗੱਲਾਂ ਕਰਨੀ ਆ? ਤੈਨੂੰ ਪਤਾ ਨਾ ਕਿ ਵਿਚੋਲੇ ਕੌਣ ਹੈਗੇ ਨੇ? ਅਸੀਂ ਵਿਚੋਲੇ ਨਹੀਂ ਹੈ, ਮੰਮੀ ਦੇ ਪੇਕੇ, ਤੁਹਾਡੇ ਨਾਨਕੇ, ਤੇ ਨਾਨਕਿਆਂ ਨੇ ਹੁਣ ਕੋਈ ਗੇਮ ਰਚਾਤੀ, ਇਹਦੇ 'ਚ ਮੇਰਾ ਕੀ ਦੋਸ਼ ਹੈ? ਔਰ ਇਸ ਦੋਸ਼ ਦੇ ਵਿੱਚ ਮੈਂ ਆਪਣੇ ਬੰਦੇ ਨੂੰ ਕਿਉਂ ਨਾਲ ਫਸਵਾਵਾਂ? ਮੈਨੂੰ ਦੱਸੀ, ਕੇਸ ਇਹੋ ਜਿਹਾ ਕੋਈ ਪੁੱਠਾ ਸਿੱਧਾ ਪਿਆ ਹੋਏਗਾ ਤੇਰੇ ਘਰ ਵਾਲੇ ਤੇ, ਮੇਰਾ ਬੰਦਾ ਉੱਥੇ ਜਾਏਗਾ? ਨਹੀਂ ਜਾਣੇ, ਉਹਨਾਂ ਨੂੰ ਵੀ ਨਾਲ ਘਸੀਟ ਦੇਗਾ। ਉਹ ਸੇਵਕ ਦੇ ਦਿਮਾਗ ਦਾ ਪਤਾ ਵੈ, ਉੱਠ ਕੇ ਉਂਗਲ ਚੁੱਕ ਲਵੇ ਆਪਣੇ ਆਪ ਨੂੰ ਬਚਾਉਣ ਨੂੰ ਕਿ ਪੁਲਿਸ ਵਾਲਿਆਂ ਨੇ ਕਿਹਾ ਕਿ ਨਾ ਲੈ ਬਈ, ਤੂੰ ਕਿਹਦੇ ਨਾਲ ਰਲਿਆ, ਹੋਰ ਕੁਛ ਨਾ ਸੁੱਝੇ, ਉਹ ਮੇਰੇ ਵੱਲ ਹੀ ਢੁੱਕ ਜਾਵੇ, ਲੋ ਜੀ ਇਹਦਾ ਬੰਦਾ ਹੈਗਾ ਜੇ। ਫੇਰ
ਅੱਛਾ, ਤੁਹਾਨੂੰ ਵੀਰੇ ਦਾ ਬੜਾ ਖਿਆਲ ਆ।
ਭਾਬੀ,
ਆ ਦੀਦੀ ਵੀ ਤੇ ਤੁਹਾਡੇ ਵਰਗੇ ਹੀ ਆ। ਇੱਕ ਵਾਰੀ ਨੀ ਤੁਹਾਨੇ ਸੋਚਿਆ ਕਿ ਮੇਰੇ ਬੰਦੇ ਦੀ ਹੁਣ ਜੇ ਨੌਕਰੀ ਲੱਗੀ ਆ।
ਭਾਬੀ, ਗਗਨ ਵੀ ਤੇ ਗਏ ਹੀ ਆ। ਉਹਨਾਂ ਨੇ ਤੇ ਆ ਸਾਰੇ ਸਵਾਲ ਇੱਕ ਵਾਰ ਨਹੀਂ ਸੋਚੇ, ਇੱਕ ਵਾਰ ਨਹੀਂ ਉਹਨਾਂ ਨੇ ਸੋਚਿਆ ਕਿ ਸੇਵਕ ਮੈਨੂੰ ਵੀ ਇਸ ਕੰਮ 'ਚ ਫਸਾ ਦੂਗਾ। ਉਹਨਾਂ ਨੇ ਅੱਧੀ ਜ਼ਬਾਨ ਨਾਲ ਅਸੀਂ ਕਿਹਾ ਹੈ ਕਿ ਜਾ ਕੇ ਪਤਾ ਕਰੋ ਕਿ ਸੇਵਕ ਕਿਹੜੇ ਥਾਣੇ 'ਚ ਆ ਤੇ ਉਹਦੀ ਹੈਲਪ ਕਰੋ, ਤੇ ਉਸੇ ਵੇਲੇ ਭੱਜ ਗਏ ਆ। ਉਹਨਾਂ ਨੇ ਕੁਝ ਨਹੀਂ ਚੰਗਾ ਮਾੜਾ ਸੋਚਿਆ ਆਪਣਾ।
ਸ਼ੰਮੀ, ਇੱਧਰ ਆ, ਮੇਰੇ ਨਾਲ ਗੱਲ ਕਰ ਜਰਾ। ਬੈਠ ਸਿਮਰਤ ਤੂੰ।